ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਦਸ ਦਿਨਾਂ ਦੀ, ਯਾਨੀ ਕਿ ਉਨੱਤੀ ਤੀਹ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੀਂਹ ਵਾਲੇ ਪੱਖੋਂ ਕਿੰਨੇ ਕੁ ਆਸਾਰ ਰਹਿਣਗੇ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਨੀ ਜਨਵਰੀ ਦਾ ਦਿਨ ਲਗਭਗ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਤੇ ਆਥਣ ਦੇ ਲਗਭਗ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋਣ ਜਾ ਰਿਹਾ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਬਦਲਵਾਈ ਜਿਹੜਾ ਇੱਕ ਸਿਸਟਮ ਉੱਪਰ ਦੀ ਗੁਜ਼ਰ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਸਵੇਰ ਦੀ ਵੀਡੀਓ ਦੇ ਵਿੱਚ ਕਿ ਅੱਜ ਸਾਰਾ ਦਿਨ ਜਿਹੜੀ ਆ ਬਦਲਵਾਈ ਉੱਪਰ ਦੀ ਗੁਜ਼ਰਦੀ ਰਹਿਣੀ ਹੈ। ਉਚਾਈ ਦੇ ਬੱਦਲ ਨੇ, ਕੋਈ ਮੀਂਹ ਵਾਲੇ ਬੱਦਲ ਨਹੀਂ ਹੈ ਜੀ, ਤੇ ਇਹ ਬੱਦਲ ਅੱਜ ਸਾਰਾ ਦਿਨ ਗੁਜ਼ਰਦੇ ਰਹੇ ਨੇ ਤੇ ਅਗਲੇ ਚੌਵੀ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਰਾਤ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਵੀ ਇਹ ਬੱਦਲਵਾਈ ਉੱਪਰ ਦੀ ਜਿਹੜੀ ਆ ਗੁਜ਼ਰਦੀ ਰਹੇਗੀ, ਜਿਹਦੇ ਨਾਲ ਧੁੱਪ ਲੱਗੇਗੀ, ਪਰ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਹੋਣ ਕਰਕੇ ਧੁੱਪ ਜਿਹੜੀ ਆ ਜਿੱਥੇ ਜਿੱਥੇ ਲੱਗੇਗੀ ਵੀ ਉੱਥੇ ਵੀ ਕੱਲ੍ਹ ਜਿਹੜੀ ਆ ਮੱਠੀ ਧੁੱਪ ਲੱਗੇਗੀ। ਕੋਈ ਨਿੱਘੇ ਤੌਰ 'ਤੇ ਕਹਿ ਸਕਦੇ ਹਾਂ ਮੌਸਮ ਕੱਲ੍ਹ ਨਹੀਂ ਰਹੇਗਾ, ਸੀਤ ਲਹਿਰ ਜਿਹੜੀ ਆ ਜਾਰੀ ਰਹੇਗੀ। ਇਸ ਤੋਂ ਇਲਾਵਾ ਜੀ ਕੱਲ੍ਹ ਵੀਹ ਤਰੀਕ ਹੈ, ਇੱਕੀ ਤਰੀਕ ਨੂੰ ਵੀ ਧੁੱਪ ਲੱਗਣ ਦੇ ਆਸਾਰ ਰਹਿਣਗੇ ਤੇ ਜ਼ਮੀਨੀ ਲੈਵਲ 'ਤੇ ਧੁੰਦ ਕੱਲ੍ਹ ਵੀ ਬਣ ਸਕਦੀ ਹੈ, ਜਿਵੇਂ ਕਿ ਅੱਜ ਅੱਧੀ ਰਾਤ ਤੋਂ ਹੀ ਧੁੰਦ ਮਾਲਵਾ ਖੇਤਰ ਔਰ ਦੁਆਬੇ ਖੇਤਰ ਨੂੰ ਕਵਰ ਕਰ ਸਕਦੀ ਹੈ ਤੇ ਸਪਰੈਡ ਹੁੰਦੀ ਹੁੰਦੀ ਕੱਲ੍ਹ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜ਼ਮੀਨੀ ਲੈਵਲ 'ਤੇ ਬਣ ਸਕਦੀ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਇੱਕੀ ਤਰੀਕ ਨੂੰ ਵੀ ਇਹੀ ਆਸਾਰ ਰਹਿਣਗੇ। ਇਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਸੀ ਕਿ ਬਾਈ ਤੇਈ ਨੂੰ ਇੱਕ ਸਿਸਟਮ ਲੱਗਦਾ ਜਾਪ ਰਿਹਾ, ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਦੁਆਬਾ ਖੇਤਰ ਔਰ ਮਾਲਵੇ ਦੇ ਉਹ ਜ਼ਿਲ੍ਹੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਪੱਛਮੀ ਮਾਲਵੇ ਨੂੰ ਛੱਡ ਕੇ, ਜਿਨ੍ਹਾਂ ਦੇ ਵਿੱਚ ਸੰਗਰੂਰ, ਮਲੇਰਕੋਟਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ ਤੇ ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਮੁੱਖ ਰਹੇਗਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲਵਾ ਸਕਦਾ। ਹਰਿਆਣੇ ਦੇ ਵਿੱਚ ਲਗਭਗ ਸਾਰੇ ਹਰਿਆਣਾ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਯਾਨੀ ਕਿ ਸੱਤਰ ਪਝੱਤਰ ਪਰਸੈਂਟ ਹਰਿਆਣੇ ਦੇ ਵਿੱਚ ਮੀਂਹ ਦੇ ਆਸਾਰ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ ਦਰਜ ਹੋ ਸਕਦੇ ਨੇ। ਲਿਮਟਿਡ ਖੇਤਰਾਂ ਦੇ ਵਿੱਚ ਇਹ ਸਿਸਟਮ ਜਿਹੜਾ ਆ ਹਲਕੀ ਗੜੇਮਾਰੀ ਵੀ ਦਰਜ ਕਰਵਾ ਸਕਦਾ, ਭਾਵੇਂ ਉਹ ਹਰਿਆਣੇ ਦੇ ਪੱਛਮੀ ਖੇਤਰ ਹੋਣ, ਭਾਵੇਂ ਉਹ ਹਰਿਆਣੇ ਦੇ ਪੂਰਬੀ ਖੇਤਰ ਹੋਣ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ ਜੀ, ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ, ਗੁਰੂਗ੍ਰਾਮ ਦੇ ਨਾਲ ਲੱਗਦੇ ਆ ਤੇ ਹਰਿਆਣੇ ਦੇ ਨਾਲ ਲੱਗਦੇ ਆ। ਪੱਛਮੀ ਰਾਜਸਥਾਨ ਦੇ ਵਿੱਚ ਮੀਂਹਾਂ ਦੇ ਆਸਾਰ ਘੱਟ ਨੇ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਬੀਕਾਨੇਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਕੋਈ ਬਹੁਤੇ ਵੱਡੇ ਪੱਧਰ 'ਤੇ ਕਾਰਵਾਈ ਨਹੀਂ ਨਹੀਂ ਕਰਨਗੇ। ਯੂਪੀ ਦੇ ਪੱਛਮੀ ਖੇਤਰ ਜੀ, ਬੁਲੰਦਸ਼ਹਿਰ, ਮੁਜ਼ੱਫਰਨਗਰ, ਮੁਰਾਦਾਬਾਦ, ਆਗਰਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦੇ ਆਸਾਰ ਜਿਹੜੇ ਆ ਬਣਦੇ ਨਜ਼ਰ ਆਉਣਗੇ। ਸੋ ਇਹ ਸਿਸਟਮ ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਖੇਤਰਾਂ ਦੇ ਵਿੱਚ, ਯਾਨੀ ਕਿ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਲਵਾ ਸਕਦਾ ਤੇਈ ਤੇ ਚੌਵੀ ਤਰੀਕ ਨੂੰ, ਜਿਹਦੇ ਨਾਲ ਵਾਧਾ ਠੰਡ ਦੇ ਵਿੱਚ, ਸੀਤ ਲਹਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਦਰਜ ਹੋਏਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਫਿਰ ਤੋਂ ਇੱਕ ਵਾਰ ਠਾਰੀ ਜਿਹੜੀ ਆ ਵਾਧੀ ਨਜ਼ਰ ਆਏਗੀ। ਇਸ ਤੋਂ ਅਗਲਾ ਸਿਸਟਮ ਜੀ ਅਠਾਈ ਉਨੱਤੀ ਨੂੰ ਲੱਗੇਗਾ ਤੇ ਉਹ ਸਿਸਟਮ ਵੀ ਹਲਕਾ ਹੀ ਲੱਗਦਾ ਜਿਹੜਾ ਜਾਪ ਰਿਹਾ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨਾ ਕੁ ਪ੍ਰਭਾਵ ਪਾਏਗਾ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਦਿਆਂਗੇ। ਫਿਲਹਾਲ ਜਿਹੜਾ ਹੁਣ ਤੇ ਬਾਈ ਤੇਈ ਵਾਲਾ ਸਿਸਟਮ ਹੈ, ਉਹ ਕਹਿ ਲਈਏ ਪੁਆਧ ਖੇਤਰ, ਦੁਆਬਾ ਖੇਤਰ ਤੇ ਮਾਲਵੇ ਦੇ ਚੜ੍ਹਦੇ ਵੱਲ ਦੇ ਖੇਤਰ, ਯਾਨੀ ਕਿ ਜਿਹੜੇ ਚੜ੍ਹਦੇ ਜ਼ਿਲ੍ਹੇ ਆ ਹਰਿਆਣਾ ਦੇ ਨਾਲ ਲੱਗਦੇ, ਇਹਨਾਂ ਖੇਤਰਾਂ ਤੱਕ ਸੀਮਿਤ ਰਹਿੰਦਾ ਜਾਪ ਰਿਹਾ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸੋ ਅੱਜ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਸੀ, ਕੱਲ੍ਹ ਤੇ ਪਰਸੋਂ ਕੋਈ ਅਲਰਟ ਨਹੀਂ ਆ, ਪਰ ਧੁੰਦ ਕੱਲ੍ਹ ਜ਼ਮੀਨੀ ਲੈਵਲ 'ਤੇ ਫਿਰ ਤੋਂ ਦਰਜ ਹੋ ਸਕਦੀ ਹੈ। ਅਤੇ ਧੁ ਜਿਹੜੇ ਅਲਰਟ ਹੈਗਾ ਜੀ ਹਰਿਆਣੇ ਦੇ ਵਿੱਚ ਨੇ, ਥੰਡਰਸਟਾਰਮ ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਬਾਈ ਤਰੀਕ ਨੂੰ। ਪੰਜਾਬ ਦੇ ਵਿੱਚ ਕੋਈ ਅਲਰਟ ਵਾਲਾ ਕੰਮ ਨਹੀਂ ਹੈ, ਕਿਉਂਕਿ ਜਿੱਥੇ ਮੀਂਹ ਦਰਜ ਹੋਣਗੇ ਉਹ ਹਲਕੇ ਛਰਾਟੇ ਹੀ ਲੱਗਣਗੇ, ਕੋਈ ਬਹੁਤੇ ਵੱਡੇ ਮੀਂਹ ਦੇ ਆਸਾਰ ਬਾਈ ਤੇਈ ਤਰੀਕ ਨੂੰ ਲੱਗਦੇ ਜਾਪ ਨਹੀਂ ਰਹੇ। ਮੀਂਹ ਜ਼ਰੂਰ ਦਰਜ ਹੋਣਗੇ, ਕਿਤੇ ਕਿਤੇ ਹਲਕਾ ਕਣੀ ਕਾਮਨਾ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਦਿੰਦਾ ਹੋਇਆ ਇਹ ਸਿਸਟਮ ਪੁਆਧ ਖੇਤਰ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਉੱਪਰ ਦੀ ਲੰਘਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ ਜੀ। ਸੋ ਇਹ ਜੀ ਅਪਡੇਟ ਪੱਚੀ ਸਤਾਈ ਤਰੀਕ ਤੱਕ ਦੀ। ਉਸ ਤੋਂ ਬਾਅਦ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸਤਾਈ, ਅਠਾਈ, ਉਨੱਤੀ ਇਹਨਾਂ ਦਿਨਾਂ ਦੇ ਦਰਮਿਆਨ ਵੀ ਇੱਕ ਸਿਸਟਮ ਲੱਗੇਗਾ, ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।